ਅਸੀਂ ਆਪਣੇ ਨਾਮ ਦੇ ਪਿੱਛੇ ਸਿੰਘ ਲਗਾਉਂਦੇ ਹਾਂ ਅਤੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਅਖਵਾਉਂਦੇ ਹਾਂ, ਪਰ ਬੜੇ ਅਫਸੋਸ ਨਾਲ ਅਸੀਂ ਕਹਿ ਸਕਦੇ ਹਾਂ ਕਿ ਗੁਰੂ ਦੀ ਇਹ ਸਿੱਖ ਕੌਮ ਆਪਣੇ ਇਤਿਹਾਸ ਨੂੰ ਵੀ ਨਹੀਂ ਜਾਣਦੀ। ਅੱਜ ਇਸ ਵੀਡੀਓ ਰਾਹੀਂ ਅਸੀਂ ਆਪਣੀ ਸਿੱਖ ਕੌਮ ਨੂੰ ਕੁਝ ਅਣਗੌਲੀਆਂ ਇਤਿਹਾਸਿਕ ਜਾਣਕਾਰੀਆਂ ਬਾਰੇ ਜਾਣੂ ਕਰਵਾਉਂਦੇ ਹਾਂ। ਸਾਨੂੰ ਸਿਰਫ ਇੰਨਾ ਪਤਾ ਹੈ ਕਿ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ ਸਨ, ਪਰ ਇਹ ਨਹੀਂ ਪਤਾ ਕਿ ਉਹਨਾਂ ਨੂੰ ਕਿੰਨੇ ਤਸੀਹੇ ਦਿੱਤੇ ਗਏ ਸਨ। ਪਹਿਲਾ ਤਸੀਹਾ ਪਰਿਵਾਰ ਨਾਲ ਵਿਛੋੜਾ, ਦੂਜਾ ਤਸੀਹਾ ਭੁੱਖ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਤਸੀਹਾ ਹੁੰਦੀ ਹੈ। ਚੌਥਾ ਤਸੀਹਾ ਗੰਗੂ ਦੁਆਰਾ ਉਹਨਾਂ ਦੀ ਮਾਇਆ ਵਾਲੀ ਪੋਟਲੀ ਲੁਕੋ ਕੇ ਉਲਟਾ ਉਹਨਾਂ ਤੇ ਗੁੱਸਾ ਉਤਾਰਿਆ ਤੇ ਬਾਹਰੋਂ ਬੰਦ ਕਰਕੇ ਮੁਗਲਾਂ ਨੂੰ ਉਹਨਾਂ ਦੀ ਸ਼ਿਕਾਇਤ ਕਰ ਦਿੱਤੀ। ਪੰਜਵਾਂ ਤਸੀਹਾ ਉਹਨਾਂ ਨੂੰ ਮੋਰਿੰਡਾ ਲੈ ਕੇ ਜਾਣ ਤੋਂ ਪਹਿਲਾਂ ਬੋਰੀਆਂ ਵਿੱਚ ਬੰਦ ਕਰਕੇ ਘੋੜਿਆਂ ਤੇ ਲੱਦਿਆ ਗਿਆ। ਮਾਤਾ ਗੁਜਰ ਕੌਰ ਜੀ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਮਿਰਚਾਂ ਵਾਲਾ ਕੱਪੜਾ ਉਹਨਾਂ ਦੇ ਮੂੰਹ ਤੇ ਬੰਨ੍ਹਿਆ ਗਿਆ। ਛੇਵਾਂ ਤਸੀਹਾ ਦੋ ਸਰਕਾਰੀ ਅਫਸਰਾਂ ਨੇ ਇਨਾਮ ਲੈਣ ਦੇ ਲਈ ਸਾਹਿਬਜ਼ਾਦਿਆਂ ਨੂੰ ਤੂਤ ਦੀ ਛਟੀ ਨਾਲ ਕੁੱਟਿਆ, ਪਰ ਉਹਨਾਂ ਨੇ ਇਸਲਾਮ ਕਬੂਲ ਨਾ ਕੀਤਾ। ਸੱਤਵਾਂ ਤਸੀਹਾ ਬਾਅਦ ਵਿੱਚ ਉਹਨਾਂ ਨੂੰ ਦਰੱਖਤ ਨਾਲ ਬੰਨ੍ਹ ਕੇ ਗੁਲੇਲ ਨਾਲ ਨਿਸ਼ਾਨੇ ਲਾ ਕੇ ਜ਼ਖਮ ਦਿੱਤੇ ਗਏ। ਅੱਠਵਾਂ ਤਸੀਹਾ ਮੋਰਿੰਡੇ ਤੋਂ ਸਰਹੰਦ ਸਾਹਿਬਜ਼ਾਦਿਆਂ ਨੂੰ ਹੱਥਕੜੀਆਂ ਲਗਾ ਕੇ ਤੋਰ ਕੇ ਲਿਜਾਇਆ ਗਿਆ। ਨੌਵਾਂ ਤਸੀਹਾ ਠੰਡੇ ਬੁਰਜ ਵਿੱਚ ਰੱਖਿਆ ਗਿਆ। ਪੋਹ ਦੇ ਮਹੀਨੇ ਪਤਲੇ ਕੱਪੜੇ, 3 ਦਿਨਾਂ ਤੋਂ ਭੁੱਖੇ ਸਨ। ਠੰਡ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਤਸੀਹਾ ਹੁੰਦੀ ਹੈ।
ਦਸਵਾਂ ਤਸੀਹਾ ਜਿੰਦਾ ਦੀਵਾਰ ਵਿੱਚ ਚਿਣਨ ਦਾ ਤਸੀਹਾ। ਚਿਣਾਈ ਸਮੇਂ ਗੋਡਿਆਂ ਕੋਲੋਂ ਇੱਟ ਬਾਹਰ ਨਿਕਲ ਗਈ ਤਾਂ ਕਾਜ਼ੀ ਨੇ ਕਿਹਾ, ਸਰਕਾਰੀ ਇੱਟ ਦਾ ਨੁਕਸਾਨ ਨਾ ਕਰੋ, ਇਹਨਾਂ ਦੇ ਗੋਡੇ ਛਿੱਲ ਦਿਓ। 12ਵਾਂ ਤਸੀਹਾ ਅੱਧ ਜਿਉਂਦੇ ਸਾਹਿਬਜ਼ਾਦਿਆਂ ਦੇ ਗੋਡਿਆਂ ਤੇ ਪੈਰ ਰੱਖ ਕੇ ਖੰਜਰ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਵਾਹਿਗੁਰੂ ਜੀ ਸਿੱਖ ਸੰਗਤ ਨੂੰ ਗੁਰ ਪਰਿਵਾਰ ਦਾ ਵਿਛੋੜਾ ਸਹਿਣ ਦਾ ਬਲ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।